ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ।
ਇੱਥੇ ਸੱਤ ਸੱਤ ਫੁੱਟ ਦੇ ਸੱਪ ਆਏ ਆ, ਫਨੀਅਰ ਸੱਪ, ਤੇ ਉਹਨਾਂ ਤੋਂ ਵੀ ਬਚ ਬਚਾ ਕੇ ਇਹ ਬਾਹਰ ਸੜਕਾਂ ਤੇ ਆਪਣੀਆਂ ਤਰਪਾਲਾਂ ਲਾ ਕੇ ਆਪਣੇ ਟਾਈਮ ਨੂੰ ਜਿਹੜਾ ਉਹ ਪਾਸ ਕਰ ਰਹੇ ਨੇ।
ਹਾਂਜੀ, ਰਾਤੀ
ਇਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਆਪਣੇ ਪਸ਼ੂਆਂ ਦੀਆਂ ਰੱਸੀਆਂ ਖੁਦ ਖੋਲੀਆਂ ਨੇ, ਕੱਟੀਆਂ ਨੇ ਤਾਂ ਕਿ ਉਹ ਰੁੜ ਜਾਣ, ਕਿਉਂਕਿ ਬਚਾਉਣ ਜੋਗੀ ਹਿੰਮਤ ਹੀ ਨਹੀਂ ਸੀ।
ਪਾਣੀ ਦੇ ਵਿੱਚੋਂ ਇੱਟਾਂ ਵਾਲੇ ਪਏ ਤੋਂ ਸੱਪ ਲੜਿਆ, ਉਹ ਵਿਚਾਰੇ ਦੀ ਮੌਕੇ ਦੀ ਮੌਤ ਉੱਥੇ ਹੋ ਗਈ। ਉਹ ਲ- ਸੇਵਾ ਕਰਨ ਆਇਆ, ਆਪਣੀ ਜਾਨ ਗਵਾ ਕੇ ਸਾਡੀ ਖਾਤਰ ਚੱਲੇਗਾ ਇੱਥੋਂ।
ਬੜੀ ਮੁਸ਼ਕਿਲ ਆ, ਤਸਵੀਰਾਂ ਦੇਖੀਆਂ ਨਹੀਂ ਜਾ ਰਹੀਆਂ ਅੰਕਲ ਉਹਨਾਂ ਦੇ ਘਰ ਦੀਆਂ, ਸੜਕ ਤੇ ਵਿਚਾਰੇ ਬੈਠੇ ਆ ਤਰਪਾਲਾਂ ਵਿਛਾ ਕੇ। Ramdas ਦੇ ਪਿੰਡ ਮਾਛੀਵਾੜਾ 'ਚ ਅਸੀਂ ਇਸ ਟਾਈਮ ਮੌਜੂਦ ਹੈਗੇ ਆ। ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਕੱਖਾਂ ਦੀਆਂ ਤੇ ਮਿੱਟੀ ਦੀਆਂ ਤੇ ਕਾਨੇ ਦੀਆਂ ਛੱਤਾਂ ਪਾ ਕੇ ਕਮਰੇ ਛੱਤੇ ਹੋਏ ਸੀਗੇ ਅੰਕਲ ਜੀ ਹੋਣਾ ਨੇ, ਜਿਹੜੇ ਕਿ ਹੜ੍ਹ ਦੀ ਚਪੇਟ ਦੇ ਵਿੱਚ ਆਏ ਔਰ ਇਹਨਾਂ ਦਾ ਕੁਝ ਵੀ ਨਹੀਂ ਰਿਹਾ। ਇਹਦੇ ਨਾਲ ਹੀ ਅੰਕਲ ਹੋਣਾ ਨੇ ਆਪਣੇ ਪਸ਼ੂ ਬੰਨੇ ਸੀਗੇ ਔਰ ਇਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਆਪਣੇ ਪ- ਪਸ਼ੂਆਂ ਦੀਆਂ ਰੱਸੀਆਂ ਖੁਦ ਖੋਲੀਆਂ ਨੇ, ਕੱਟੀਆਂ ਨੇ ਤਾਂ ਕਿ ਉਹ ਰੁੜ ਜਾਣ, ਕਿਉਂਕਿ ਬਚਾਉਣ ਜੋਗੀ ਹਿੰਮਤ ਹੀ ਨਹੀਂ ਸੀ। ਪਾਣੀ ਜੋ ਹੈ ਇਨਸਾਨਾਂ ਦੇ ਹਾਈਟ ਤੋਂ ਵੀ ਬਰਾਬਰ ਦਾ ਪਾਣੀ ਸੀਗਾ, ਉਸ ਤੋਂ ਵੀ ਉੱਪਰ ਦਾ ਪਾਣੀ ਸੀ। ਅੰਕਲ ਜੀ ਹੁਣੀ ਮੇਰੇ ਨਾਲ ਹੈਗੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਅੰਕਲ, ਤੁਹਾਡੇ ਪਸ਼ੂ ਵੀ ਰੁੜ ਗਏ, ਤੁਹਾਡੇ ਜਿਹੜੇ ਤੁਸੀਂ ਕਾਨਿਆਂ ਦੇ ਕਮਰੇ ਬਣਾਏ ਹੋਏ ਤੁਸੀਂ ਕਹਿ ਰਹੇ ਹੋ ਉਹ ਵੀ ਬਹੁਤ ਬੁਰਾ ਨੁਕਸਾਨ ਹੋਇਆ ਹੈ, ਤੇ ਹੁਣ ਰਹਿਣ ਸਹਿਣ ਦਾ ਕਿਵੇਂ ਚੱਲ ਰਿਹਾ ਤੁਹਾਡਾ?
ਹਾਂਜੀ ਹਾਂਜੀ। ਵੇਖੋ ਜੀ, ਹੁਣ ਬੇਨਤੀ ਇਸ ਤਰ੍ਹਾਂ ਵੀ ਅਸੀਂ ਤਰਪਾਲਾਂ ਲਾਈਆਂ ਨੇ। ਆਹ ਵੇਖੋ ਸਾਹਮਣੇ ਇਧਰ ਵੀ ਤਰਪਾਲ ਲੱਗੀ ਹੈ ਕਿ ਇਹਦੇ ਥੱਲੇ ਰਾਤ ਨੂੰ ਮੰਜੇ ਡਾ ਕੇ ਸੌਂਦਾ।
ਸੜਕ ਦੇ ਲਾਗੇ ਲਾਈਏ ਤਾਂ
ਹਾਂ, ਉਹ ਸੜਕ ਦੇ ਲਾਗੇ ਲਾਈਆਂ ਨੇ। ਉਧਰ ਆਹ ਮਾੜਾ ਜਿਹਾ ਪੈਰ ਧਰਾਵਾ ਇੱਧਰ ਸਾਡਾ ਹੋ ਗਿਆ, ਪਿੱਛੇ ਨੇ ਸ਼- ਸੜਕ ਦੇ ਮ- ਮੰਜੇ ਡਾ ਕੇ ਸੌਂਦੇ ਰਹੇ ਹਾਂ।
ਤੇ ਅਸੀਂ ਇਹੋ ਹੁਣ ਬੇਨਤੀ ਕਰਾਂਗੇ ਵੀ ਚਲੋ ਜ਼ਿਆਦਾ ਨਹੀਂ, ਕੁਛ ਨਾ ਕੁਛ ਸਰਕਾਰ ਆ ਸਾਡੇ ਸਾਡੇ ਨਾਲ ਮੋਢਾ ਨਾਲ ਮੋਢਾ ਦੇ ਕੇ ਸਾਥ ਦੇਵੇ।
ਤੇ ਹਾਂਜੀ,
ਚਲੋ ਜ਼ਿਆਦਾ ਨਹੀਂ, ਕੁਛ ਨਾ ਕੁਛ ਸਾਡਾ ਘਰ ਕੁੱਲਾ ਬਣ ਜਾਵੇ ਜਿਹਦੇ 'ਚ ਅਸੀਂ ਰਹਿ ਸਕੀਏ।
ਸੋ ਅੰਕਲ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਸੱਤ ਸੱਤ ਫੁੱਟ ਦੇ ਸੱਪ ਆਏ ਹੈ, ਫਨੀਅਰ ਸੱਪ, ਤੇ ਉਹਨਾਂ ਤੋਂ ਵੀ ਬਚ ਬਚਾ ਕੇ ਇਹ ਬਾਹਰ ਸੜਕਾਂ ਤੇ ਆਪਣੀਆਂ ਤਰਪਾਲਾਂ ਲਾ ਕੇ ਆਪਣੇ ਟਾਈਮ ਨੂੰ ਜਿਹੜਾ ਉਹ ਪਾਸ ਕਰ ਰਹੇ ਨੇ।
ਹਾਂਜੀ, ਰਾਤੀ ਇਹ ਪੰਜ ਜੀ ਅੰਦਰ ਘੇਰੇ ਗਏ ਜੀ, ਉਹ ਇਕੱਲਾ ਪਰਿਵਾਰ ਅੰਦਰ ਘੇਰ ਲਿਆ। ਸੱਪ ਬੂਹੇ ਦੇ ਵਿੱਚ ਦਰਵਾਜ਼ੇ ਲੰਘ ਕੇ ਜਿਹੜਾ ਆਉਂਦਾ ਆਉਂਦਾ ਸੀ ਤੇ ਬੁੜਕ ਕੇ ਛਾਲ ਮਾਰ ਕੇ ਉਹਨਾਂ ਨੂੰ ਮਾਰਨਾ ਪੈਂਦਾ ਸੀ, ਤੇ ਉਹ ਇਸ ਕਰਕੇ ਉਹਨਾਂ ਨੇ ਆਵਾਜ਼ ਦਿੱਤੀ। ਫਿਰ ਅਸੀਂ ਅੰਦਰੋਂ ਜਾ ਕੇ ਸੱਪ ਨੂੰ ਬੜੇ ਜ਼ੋਰ ਨਾਲ ਮਾਰ ਕੇ ਤੇ ਸੱਪ ਨੂੰ ਬਾਹਰ ਕੱਢ ਕੇ ਉਹ ਪਰਿਵਾਰ ਰਾਤੀ ਬਚਾਇਆ। ਫਿਰ ਸੱਪ ਵੀ ਖੜੱਪੇ ਨੇ, ਮਾੜਾ ਮੋਟਾ ਸੱਪ ਨਹੀਂ, ਸੱਪ ਇਹੋ ਜਿਹਾ। ਉੱਦਣ ਕਾਹਨੂੰਵਾਲ ਤੋਂ ਇੱਕ ਲੰਗਰ ਲੈ ਕੇ ਇੱਥੇ ਆਏ ਹਨ, ਉਹ ਡੇਰੇ ਤੋਂ ਲੰਗਰ ਦੇ ਗਏ ਤੇ ਵਾਪਸ ਆਉਂਦੇ ਹਨ। ਉਹਨੂੰ ਪਹਿ ਤੋਂ ਪਾਣੀ ਦੇ ਵਿੱਚੋਂ ਇੱਟਾਂ ਵਾਲੇ ਪਹਿ ਤੋਂ ਸੱਪ ਲੜਿਆ, ਉਹ ਵਿਚਾਰੇ ਦੀ ਮੌਕੇ ਦੀ ਮੌਤ ਉੱਥੇ ਹੋ ਗਈ। ਉਹ ਲ- ਸੇਵਾ ਕਰਨ ਆਇਆ, ਆਪਣੀ ਜਾਨ ਗਵਾ ਕੇ ਸਾਡੀ ਖਾਤਰ ਚੱਲੇਗਾ ਇੱਥੋਂ। ਕਾਹਨੂੰਵਾਲ ਦੇ ਹਨ, ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਜੇ। ਤੇ ਵੇਖੋ ਜੋ ਰੱਬ ਦਾ ਭਾਣਾ ਹੁਣ ਜੇ ਮੰਨਣਾ ਪੈਣਾ ਆਪਾਂ ਨੂੰ, ਕੀ ਕਰਨਾ। ਜਿਹੜੇ ਜਗ੍ਹਾ ਤੇ ਆਪਾਂ ਖੜੇ ਹਾਂ ਇੱਥੇ ਛੇ ਛੇ ਫੁੱਟ ਪਾਣੀ ਜੇ ਤੇ ਕਮਰੇ 'ਚ ਸੱਤ ਸੱਤ ਫੁੱਟ ਪਾਣੀ ਲੱਗ ਗਿਆ ਅੰਦਰ। ਇਹ ਇਹ
ਅੰ- ਅੰਕਲ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜੇ ਕਮਰੇ ਹੁਣ ਜਿਹੜੇ ਅੰਕਲ ਹੁਣਾਂ ਨੇ ਟੈਂਪਰੇਰੀ ਕਮਰੇ ਬਣਾਏ ਹੋਏ ਨੇ, ਇਹਨਾਂ ਦੇ ਵਿੱਚ ਹਜੇ ਵੀ ਸੱਪ ਹੈਗੇ ਆ।
ਹਾਂਜੀ, ਸੱਪ ਹੈਗੇ ਜੀ ਅੰਦਰ।
ਹਾਂਜੀ,
ਹਾਂ, ਸੱਪ ਅਜੇ ਵੀ, ਅਸੀਂ ਤਾਂ ਡਰਦੇ ਤਾਂ ਵੜਨ ਨਹੀਂ ਦੇ ਜੀ ਅੰਦਰ।
ਅੱਛਾ ਜੀ।
ਹਾਂਜੀ, ਅਜੇ ਵੀ ਸੱਪ ਨੇ। ਅਸੀਂ ਇਸ ਕਰਕੇ ਧੁੱਪਾਂ ਲੱਗਣਗੀਆਂ, ਇਹ ਛੰਨਾਂ ਨੂੰ ਢੇੜ ਕੇ ਇੱਕ ਪਾਸੇ ਖੋਲ ਕੇ ਇੱਕ ਸਾਈਡ ਤੇ ਕਰਾਂਗੇ, ਫਿਰ ਸਾਡੇ ਮਨ ਦੀ ਤਸੱਲੀ ਹੋਏਗੀ ਸੱਪ ਅੰਦਰ ਹੈ ਨਹੀਂਗੇ। ਹੁਣ ਅਜੇ ਅੰਦਰ ਵੜਨੇ, ਸੱਪ ਅੰਦਰ ਹੀ ਨੇ ਸਾਡੇ।
ਹੂੰ।
ਅਸੀਂ ਡਰਦੇ ਅੰਦਰ ਹੀ ਵੜਦੇ, ਬੱਚਿਆਂ ਨੂੰ ਨਹੀਂ ਜਾਣ ਦਿੰਦੇ, ਅਸੀਂ ਆਪ ਨਹੀਂ ਵੜਦੇ ਵੀ ਪਤਾ ਨਹੀਂ ਉਹ ਨਾ ਹੋਵੇ ਚੀਜ਼ਾਂ ਲੱਭਦੇ ਲੱਭਦੇ ਅਸੀਂ ਕੋਈ ਜੀ ਨੁਕਸਾਨ ਪਈਏ। ਜੇ ਪਾਣੀ ਦੇ ਬਲੇਟ ਤੋਂ ਬਚੇ ਆ, ਉਧਰ ਜਾਨ ਬਚਾਈਏ, ਉਹਨਾਂ ਸਾਡੇ ਇੱਧਰ ਕੋਈ ਨਾਗ ਕੋਈ ਸੱਪ ਸਾਡੀ ਮੌਤ ਨਾ ਕਰ ਦੇਵੇ। ਇੰਨੇ ਖਤਰੇ 'ਚ ਹੁਣ ਆਪਾਂ ਇੱਥੇ ਬੈਠੇ ਹਾਂ ਜੀ ਅਸੀਂ।
ਸੋ ਬੜੀ ਮੁਸ਼ਕਿਲ ਆ, ਤਸਵੀਰਾਂ ਦੇਖੀਆਂ ਨਹੀਂ ਜਾ ਰਹੀਆਂ ਅੰਕਲ ਉਹਨਾਂ ਦੇ ਘਰ ਦੀਆਂ, ਸੜਕ ਤੇ ਵਿਚਾਰੇ ਬੈਠੇ ਆ ਤਰਪਾਲਾਂ ਵਿਛਾ ਕੇ। ਸੋ ਅ, ਅੰਕਲ ਇੱਧਰ ਵੀ ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਇੱਧਰ ਪਸ਼ੂ ਬੰਨੇ ਹੋਏ ਸੀਗੇ ਆਪਣੇ।
ਹਾਂਜੀ, ਉਹ ਵੇਖੋ ਸਾਹਮਣੇ, ਉਹ ਸਾਹਮਣੇ ਵੇਖੋ ਡੰਗਰ ਹੀ ਉਧਰ ਬੰਨੀ ਦੇ, ਪਸ਼ੂ ਉਧਰ ਬੰਨੀ ਦੇ।
ਹਾਂਜੀ।
ਹਾਂ, ਸਾਹਮਣੇ ਇੱਧਰ ਵੇਖੋ ਸਾਡੇ ਜੋ ਡੰਗਰ ਇੱਧਰ ਇੱਕ ਸਾਈਡ ਤੇ ਬੰਨੀ ਦੇ ਹਨ, ਉਧਰ ਹੀ ਪੱਠੇ ਪਾਈ ਦੇ ਨੇ। ਉਹ ਟੋਕਾ ਵੀ ਜੇ ਟੱਕ- ਉਹ ਮਸ਼ੀਨ ਜਿਹੜੀ ਉਹ ਵੇਲੋਂ ਪੁੱਟੀ ਵੀ ਸਾਹਮਣੇ, ਉਹ ਡੰਗਰਾਂ ਦੇ ਜੇ ਪੱਠੇ ਕੁਤਰ ਕੇ ਬਣਾ ਕੇ ਆਪਾਂ ਪਾਉਣੇ ਆ ਜਿਹਨਾਂ ਨੂੰ, ਤੇ ਉਹ ਵੀ ਸਾਡੀ ਪੁੱਟੀ ਪਈ ਉੱਥੇ ਮਸ਼ੀਨ, ਟੋਕਾ ਜਿਹਨੂੰ ਆਪਾਂ ਪੰਜਾਬੀ 'ਚ ਟੋਕਾ ਕਹਿ ਦਿੰਦੇ ਆ, ਉਹ ਵੀ ਸਾਡਾ ਪੁੱਟਿਆ ਪਿਆ। ਡੰਗਰ ਉਧਰ ਬੰਨੀ ਦੇ ਹਨ, ਉੱਥੋਂ ਹੀ ਰੱਸੇ ਵੱਢੇ ਨੇ ਵੀ ਕਿਉਂ ਡੰਗਰ ਬੱਝੇ ਨਾ ਮਰ ਜਾਣ ਸਾਡੇ। ਅਸੀਂ ਟਾਈਮ ਨਹੀਂ ਪਹਿਲਾਂ ਡ- ਡੰਗਰ ਦੇ ਰੱਸੇ ਵੱਢੇ, ਰੁੜ ਗਏ, ਰੁੜ ਗਏ।
ਤੇ ਰੁੜ ਗਏ ਤੁਹਾਡੇ ਸਾਰੇ ਸਾਰੇ? ਅ, ਜ- ਅੱਛਾ ਜੀ।
ਹਾਂਜੀ, ਕੋਈ ਇਹ ਸਾਡੇ ਗਾਈਆਂ ਹੈ ਜੀ, ਇੱਕ ਦੁੱਧ ਦਿੰਦੀ, ਇੱਕ ਸੂਣ ਵਾਲੀ ਸੀ, ਇੱਕ ਤਿੰਨ ਸਾਲ ਦੀ ਵੱਛੀ ਸੀ ਸਾਡੀ।
ਕਿੰਨੀਆਂ ਮੱਝਾਂ ਸੀਗੀਆਂ ਤੁਹਾਡੀਆਂ? ਤੇ ਤੁਸੀਂ ਦੋਨੋਂ ਛੱਡਤੀਆਂ ਤਾਂ ਕਿ ਰੁੜ ਜਾਣ,
ਮੈਂ ਅਸੀਂ ਦੋਵੇਂ ਰੱਸੇ ਵਰਤੇ ਜੀ ਉਹਨਾਂ ਦੇ ਵੀ ਕਿਉਂ ਬੱਝੇ ਨਾ ਮਰ ਜਾਣ ਇੱਥੇ।
ਤੇ ਰੁੜ ਗਈਆਂ।
ਆਹ ਰੁੜ ਗਏ ਜੀ।
ਇੱਥੇ ਬੜੀ ਮੁਸ਼ਕਿਲ ਨਾਲ ਜਾਨਾਂ ਬਚ ਰਹੀਆਂ ਨੇ। ਪੰਜਾਬ ਦੇ ਵਿੱਚ ਜਿਹੜੇ ਹੜ੍ਹ ਨੇ ਉਹਨਾਂ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਬਹੁਤ ਹੀ ਮਾਸੂਮ ਜਾਨਾਂ ਨੂੰ, ਬਹੁਤ ਹੀ ਮਾਸੂਮ ਲੋਕਾਂ ਨੂੰ। ਲੋਕਾਂ ਦੇ ਘਰ ਢਹਿ ਗਏ ਨੇ, ਲੋਕਾਂ ਦੀਆਂ ਛੱਤਾਂ ਢਹਿ ਗਈਆਂ, ਲੋਕਾਂ ਦੇ ਖਾਣ ਪੀਣ ਦਾ, ਕੱਪੜੇ, ਪਸ਼ੂ ਪੰਛੀ ਸਭ ਕੋਈ ਤਬਾਹ ਹੋ ਗਿਆ। ਸੋ ਅਗਰ ਸਰਕਾਰ ਦੇ ਤੱਕ ਇਹ ਵੀਡੀਓਜ਼ ਜਾ ਰਹੀਆਂ ਨੇ ਤਾਂ ਇਹਨਾਂ ਪਰਿਵਾਰਾਂ ਦੇ ਕੋਲ ਪਹੁੰਚ ਕੇ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਮਾਛੀਵਾੜਾ ਪਿੰਡ ਰਮਦਾਸ ਦੇ ਅ, ਘੋਨੇਵਾਲ ਰਸਤੇ 'ਚ ਜਾਂਦੇ ਜਾਂਦੇ ਤੁਸੀਂ ਸੜਕਾਂ ਤੇ ਦੇਖੋਗੇ ਇਹਨਾਂ ਅੰਕਲ ਜੀ ਹੁਣਾਂ ਨੂੰ ਬੈਠਿਆਂ। ਸੋ ਇਹਨਾਂ ਦੀ ਮਦਦ ਦੇ ਲਈ ਜ਼ਰੂਰ ਤੁਸੀਂ ਇੱਥੇ ਪਹੁੰਚੋ ਕਿਉਂਕਿ ਇਹਨਾਂ ਨੂੰ ਵਾਕਿਆ ਦੇ ਵਿੱਚ ਹੀ ਬਹੁਤ ਲੋੜ ਹੈ। ਰਮਦਾਸ ਦੇ ਪਿੰਡ ਮਾਛੀਵਾੜਾ 'ਚ ਅਸੀਂ ਇਸ ਟਾਈਮ ਮੌਜੂਦ ਹੈਗੇ ਹਾਂ। ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਕੱਖਾਂ ਦੀਆਂ ਤੇ ਮਿੱਟੀ ਦੀਆਂ ਤੇ ਕਾਨੇ ਦੀਆਂ ਛੱਤਾਂ ਪਾ ਕੇ ਕਮਰੇ ਛੱਤੇ ਹੋਏ ਸੀਗੇ ਅੰਕਲ ਜੀ ਹੋਣਾ ਨੇ, ਜਿਹੜੇ ਕਿ ਹੜ੍ਹ ਦੀ ਚਪੇਟ ਦੇ ਵਿੱਚ ਆਏ ਔਰ ਇਹਨਾਂ ਦਾ ਕੁਝ ਵੀ ਨਹੀਂ ਰਿਹਾ। ਇਹਦੇ ਨਾਲ ਹੀ ਅੰਕਲ ਹੋਣਾ ਨੇ ਆਪਣੇ ਪਸ਼ੂ ਬੰਨੇ ਸੀਗੇ ਔਰ ਇਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਆਪਣੇ ਪ- ਪਸ਼ੂਆਂ ਦੀਆਂ ਰੱਸੀਆਂ ਖੁਦ ਖੋਲੀਆਂ ਨੇ, ਕੱਟੀਆਂ ਨੇ ਤਾਂ ਕਿ ਉਹ ਰੁੜ ਜਾਣ, ਕਿਉਂਕਿ ਬਚਾਉਣ ਜੋਗੀ ਹਿੰਮਤ ਹੀ ਨਹੀਂ ਸੀ। ਪਾਣੀ ਜੋ ਹੈ ਇਨਸਾਨਾਂ ਦੇ ਹਾਈਟ ਤੋਂ ਵੀ ਬਰਾਬਰ ਦਾ ਪਾਣੀ ਸੀਗਾ, ਉਸ ਤੋਂ ਵੀ ਉੱਪਰ ਦਾ ਪਾਣੀ ਸੀ। ਅੰਕਲ ਜੀ ਹੁਣੀ ਮੇਰੇ ਨਾਲ ਹੈਗੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਅੰਕਲ, ਤੁਹਾਡੇ ਪਸ਼ੂ ਵੀ ਰੁੜ ਗਏ, ਤੁਹਾਡੇ ਜਿਹੜੇ ਤੁਸੀਂ ਕਾਨਿਆਂ ਦੇ ਕਮਰੇ ਬਣਾਏ ਹੋਏ ਤੁਸੀਂ ਕਹਿ ਰਹੇ ਹੋ ਉਹ ਵੀ ਬਹੁਤ ਬੁਰਾ ਨੁਕਸਾਨ ਹੋਇਆ ਹੈ, ਤੇ ਹੁਣ ਰਹਿਣ ਸਹਿਣ ਦਾ ਕਿਵੇਂ ਚੱਲ ਰਿਹਾ ਤੁਹਾਡਾ?
ਹਾਂਜੀ ਹਾਂਜੀ। ਵੇਖੋ ਜੀ, ਹੁਣ ਬੇਨਤੀ ਇਸ ਤਰ੍ਹਾਂ ਵੀ ਅਸੀਂ ਤਰਪਾਲਾਂ ਲਾਈਆਂ ਨੇ। ਆਹ ਵੇਖੋ ਸਾਹਮਣੇ ਇਧਰ ਵੀ ਤਰਪਾਲ ਲੱਗੀ ਹੈ ਕਿ ਇਹਦੇ ਥੱਲੇ ਰਾਤ ਨੂੰ ਮੰਜੇ ਡਾ ਕੇ ਸੌਂਦਾ।
ਸੜਕ ਦੇ ਲਾਗੇ ਲਾਈ ਇੱਧਰ
ਹਾਂ, ਸੜਕ ਦੇ ਲਾਗੇ ਲਾਈਆਂ ਨੇ। ਉਧਰ ਆਹ ਮਾੜਾ ਜਿਹਾ ਪੈਰ ਧਰਾਵਾ ਇੱਧਰ ਸਾਡਾ ਹੋ ਗਿਆ, ਪਿੱਛੇ ਨੇ ਸੜਕ ਦੇ ਮ- ਮੰਜੇ ਡਾ ਕੇ ਸੌਂਦੇ ਰਹੇ ਹਾਂ। ਤੇ ਅਸੀਂ ਇਹੋ ਹੁਣ ਬੇਨਤੀ ਕਰਾਂਗੇ ਵੀ ਚਲੋ ਜ਼ਿਆਦਾ ਨਹੀਂ, ਕੁਛ ਨਾ ਕੁਛ ਸਰਕਾਰ ਆ ਸਾਡੇ ਸਾਡੇ ਨਾਲ ਮੋਢਾ ਨਾਲ ਮੋਢਾ ਦੇ ਕੇ ਸਾਥ ਦੇਵੇ।
ਤੇ ਹਾਂਜੀ,
ਚਲੋ ਜ਼ਿਆਦਾ ਨਹੀਂ, ਕੁਛ ਨਾ ਕੁਛ ਸਾਡਾ ਘਰ ਕੁੱਲਾ ਬਣ ਜਾਵੇ ਜਿਹਦੇ 'ਚ ਅਸੀਂ ਰਹਿ ਸਕੀਏ।
ਸੋ ਅੰਕਲ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਸੱਤ ਸੱਤ ਫੁੱਟ ਦੇ ਸੱਪ ਆਏ ਹੈ, ਫਨੀਅਰ ਸੱਪ, ਤੇ ਉਹਨਾਂ ਤੋਂ ਵੀ ਬਚ ਬਚਾ ਕੇ ਇਹ ਬਾਹਰ ਸੜਕਾਂ ਤੇ ਆਪਣੀਆਂ ਤਰਪਾਲਾਂ ਲਾ ਕੇ ਆਪਣੇ ਟਾਈਮ ਨੂੰ ਜਿਹੜਾ ਉਹ ਪਾਸ ਕਰ ਰਹੇ ਨੇ।
ਹਾਂਜੀ, ਰਾਤੀ ਇਹ ਪੰਜ ਜੀ ਅੰਦਰ ਘੇਰੇ ਗਏ ਜੀ। ਉਹ ਕੱਲਾ ਪਰਿਵਾਰ ਅੰਦਰ ਘੇਰ ਲਿਆ, ਸੱਪ ਬੂਹੇ ਦੇ ਵਿੱਚ ਦਰਵਾਜ਼ੇ ਲੰਮਕੇ ਜਿਹੜਾ ਆਂਦਾ ਆਉਂਦਾ ਸੀ ਤੇ ਬੁੜਕ ਕੇ ਛਾਲ ਮਾਰ ਕੇ ਉਹਨਾਂ ਨੂੰ ਮਾਰਨਾ ਪੈਂਦਾ ਸੀ। ਤੇ ਉਹ ਇਸ ਕਰਕੇ ਉਹਨਾਂ ਨੇ ਆਵਾਜ਼ ਦਿੱਤੀ, ਫਿਰ ਅਸੀਂ ਅੰਦਰੋਂ ਜਾ ਕੇ ਸੱਪ ਨੂੰ ਬੜੇ ਜ਼ੋਰ ਨਾਲ ਮਾਰ ਕੇ ਤੇ ਸੱਪ ਨੂੰ ਬਾਹਰ ਕੱਢ ਕੇ ਉਹ ਪਰਿਵਾਰ ਰਾਤੀ ਬਚਾਇਆ। ਫਿਰ ਸੱਪ ਵੀ ਖੜੱਪੇ ਨੇ, ਮਾੜਾ ਮੋਟਾ ਸੱਪ ਨਹੀਂ, ਸੱਪ ਇਹੋ ਜਿਹਾ। ਉੱਦਣ ਕਾਹਨੂੰਵਾਲ ਤੋਂ ਇੱਕ ਲੰਗਰ ਲੈ ਕੇ ਇੱਥੇ ਆਏ ਹਨ, ਉਹ ਡੇਰੇ ਤੋਂ ਲੰਗਰ ਦੇ ਗਏ ਤੇ ਵਾਪਸ ਆਉਂਦੇ ਹਨ। ਉਹਨੂੰ ਪਹਿ ਤੋਂ ਪਾਣੀ ਦੇ ਵਿੱਚੋਂ ਇੱਟਾਂ ਵਾਲੇ ਪਹਿ ਤੋਂ ਸੱਪ ਲੜਿਆ, ਉਹ ਵਿਚਾਰੇ ਦੀ ਮੌਕੇ ਦੀ ਮੌਤ ਉੱਥੇ ਹੋ ਗਈ। ਉਹ ਲ- ਸੇਵਾ ਕਰਨ ਆਇਆ, ਆਪਣੀ ਜਾਨ ਗਵਾ ਕੇ ਸਾਡੀ ਖਾਤਰ ਚੱਲੇਗਾ ਇੱਥੋਂ। ਕਾਹਨੂੰਵਾਲ ਦੇ ਹਨ, ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਜੇ। ਤੇ ਵੇਖੋ ਜੋ ਰੱਬ ਦਾ ਭਾਣਾ ਹੁਣ ਜੇ ਮੰਨਣਾ ਪੈਣਾ ਆਪਾਂ ਨੂੰ, ਕੀ ਕਰਨਾ। ਜਿਹੜੇ ਜਗ੍ਹਾ ਤੇ ਆਪਾਂ ਖੜੇ ਆ ਇੱਥੇ ਛੇ ਛੇ ਫੁੱਟ ਪਾਣੀ ਜੇ ਤੇ ਕਮਰੇ 'ਚ ਸੱਤ ਸੱਤ ਫੁੱਟ ਪਾਣੀ ਲੱਗ ਗਿਆ ਅੰਦਰ। ਇਹ ਇਹ
ਅੰ- ਅੰਕਲ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜੇ ਕਮਰੇ ਹੁਣ ਜਿਹੜੇ ਅੰਕਲ ਹੁਣਾਂ ਨੇ ਟੈਂਪਰੇਰੀ ਕਮਰੇ ਬਣਾਏ ਹੋਏ ਨੇ, ਇਹਨਾਂ ਦੇ ਵਿੱਚ ਹਜੇ ਵੀ ਸੱਪ ਹੈਗੇ ਆ।
ਹਾਂਜੀ, ਸੱਪ ਹੈਗੇ ਜੀ ਅੰਦਰ।
ਹਾਂਜੀ,
ਹਾਂ, ਸੱਪ ਅਜੇ ਵੀ, ਅਸੀਂ ਤਾਂ ਡਰਦੇ ਤਾਂ ਵੜਨ ਨਹੀਂ ਦੇ ਜੀ ਅੰਦਰ।
ਅੱਛਾ ਜੀ।
ਹਾਂਜੀ, ਅਜੇ ਵੀ ਸੱਪ ਨੇ। ਅਸੀਂ ਇਸ ਕਰਕੇ ਧੁੱਪਾਂ ਲੱਗਣਗੀਆਂ, ਇਹ ਛੰਨਾਂ ਨੂੰ ਢੇੜ ਕੇ ਇੱਕ ਪਾਸੇ ਖੋਲ ਕੇ ਇੱਕ ਸਾਈਡ ਤੇ ਕਰਾਂਗੇ, ਫਿਰ ਸਾਡੇ ਮਨ ਦੀ ਤਸੱਲੀ ਹੋਏਗੀ ਸੱਪ ਅੰਦਰ ਹੈ ਨਹੀਂਗੇ। ਹੁਣ ਅਜੇ ਅੰਦਰ ਵੜਨੇ, ਸੱਪ ਅੰਦਰ ਹੀ ਨੇ ਸਾਡੇ।
ਹੂੰ।
ਅਸੀਂ ਡਰਦੇ ਅੰਦਰ ਹੀ ਵੜਦੇ, ਬੱਚਿਆਂ ਨੂੰ ਨਹੀਂ ਜਾਣ ਦਿੰਦੇ, ਅਸੀਂ ਆਪ ਨਹੀਂ ਵੜਦੇ ਵੀ ਪਤਾ ਨਹੀਂ ਉਹ ਨਾ ਹੋਵੇ ਚੀਜ਼ਾਂ ਲੱਭਦੇ ਲੱਭਦੇ ਅਸੀਂ ਕੋਈ ਜੀ ਨੁਕਸਾਨ ਪਈਏ। ਜੇ ਪਾਣੀ ਦੇ ਬਲੇਟ ਤੋਂ ਬਚੇ ਆ, ਉਧਰੋਂ ਜਾਨ ਬਚਾਈਏ, ਉਹਨਾਂ ਸਾਡੇ ਇੱਧਰ ਕੋਈ ਨਾਗ ਕੋਈ ਸੱਪ ਸਾਡੀ ਮੌਤ ਨਾ ਕਰ ਦੇਵੇ। ਇੰਨੇ ਖਤਰੇ 'ਚ ਹੁਣ ਆਪਾਂ ਇੱਥੇ ਬੈਠੇ ਹਾਂ ਜੀ ਅਸੀਂ।
ਸੋ ਬੜੀ ਮੁਸ਼ਕਿਲ ਆ, ਤਸਵੀਰਾਂ ਦੇਖੀਆਂ ਨਹੀਂ ਜਾ ਰਹੀਆਂ ਅੰਕਲ ਹੋਣਾ ਦੇ ਘਰ ਦੀਆਂ, ਸੜਕ ਤੇ ਵਿਚਾਰੇ ਬੈਠੇ ਆ ਤਰਪਾਲਾਂ ਵਿਛਾ ਕੇ। ਸੋ ਅ, ਅੰਕਲ, ਇੱਧਰ ਵੀ ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਇੱਧਰ ਪਸ਼ੂ ਬੰਨੇ ਹੋਏ ਸੀਗੇ ਆਪਣੇ।
ਹਾਂਜੀ, ਉਹ ਵੇਖੋ ਸਾਹਮਣੇ, ਉਹ ਸਾਹਮਣੇ ਵੇਖੋ ਡੰਗਰ ਹੀ ਉਧਰ ਬੰਨੀ ਦੇ, ਪਸ਼ੂ ਉਧਰ ਬੰਨੀ ਦੇ।
ਹਾਂਜੀ।
ਹਾਂ, ਸਾਹਮਣੇ ਇੱਧਰ ਵੇਖੋ ਸਾਡੀ ਜੋ ਡੰਗਰ ਇੱਧਰ ਇੱਕ ਸਾਈਡ ਤੇ ਬੰਨੀ ਦੇ ਹਨ, ਉਧਰ ਹੀ ਪੱਠੇ ਪਾਈ ਦੇ ਨੇ। ਉਹ ਟੋਕਾ ਵੀ ਜੇ ਟੱਕ- ਉਹ ਮਸ਼ੀਨ ਜਿਹੜੀ ਉਹ ਵੇਲੋ ਪੁੱਟੀ ਵੀ ਸਾਹਮਣੇ, ਉਹ ਡੰਗਰਾਂ ਦੇ ਜੇ ਪੱਠੇ ਕੁਤਰ ਕੇ ਬਣਾ ਕੇ ਆਪਾਂ ਪਾਉਣੇ ਆ ਜਿਹਨਾਂ ਨੂੰ, ਤੇ ਉਹ ਵੀ ਸਾਡੀ ਪੁੱਟੀ ਪਈ ਉੱਥੇ ਮਸ਼ੀਨ, ਟੋਕਾ ਜਿਹਨੂੰ ਆਪਾਂ ਪੰਜਾਬੀ 'ਚ ਟੋਕਾ ਕਹਿ ਦਿੰਦੇ ਆ, ਉਹ ਵੀ ਸਾਡਾ ਪੁੱਟਿਆ ਪਿਆ। ਡੰਗਰ ਉਧਰ ਬੰਨੀ ਦੇ ਹਨ, ਉੱਥੋਂ ਹੀ ਰੱਸੇ ਵੱਢੇ ਨੇ ਵੀ ਕਿਉਂ ਡੰਗਰ ਬੱਝੇ ਨਾ ਮਰ ਜਾਣ ਸਾਡੇ। ਅਸੀਂ ਟਾਈਮ ਨਹੀਂ ਪਹਿਲਾਂ ਡ- ਡੰਗਰ ਦੇ ਰੱਸੇ ਵੱਢੇ।
ਤੇ ਰੁੜ ਗਏ ਤੁਹਾਡੇ ਸਾਰੇ ਸਾਰੇ ਅ, ਜ- ਅੱਛਾ ਜੀ।
ਰੁੜ ਗਏ ਜੀ, ਰੁੜ ਹਾਂਜੀ। ਕੋਈ ਇਹ ਸਾਡੇ ਗਾਈਆਂ ਹੈ ਜੀ, ਇੱਕ ਦੁੱਧ ਦਿੰਦੀ, ਇੱਕ ਸੂਣ ਵਾਲੀ ਸੀ, ਇੱਕ ਤਿੰਨ ਸਾਲ ਦੀ ਵੱਛੀ ਸੀ ਸਾਡੀ।
ਕਿੰਨੀਆਂ ਮੱਝਾਂ ਸੀਗੀਆਂ ਤੁਹਾਡੀਆਂ? ਤੇ ਤੁਸੀਂ ਦੋਨੋਂ ਛੱਡਤੀਆਂ ਤਾਂ ਕਿ ਰੁੜ ਜਾਣ,
ਮੈਂ ਅਸੀਂ ਦੋਵੇਂ ਰੱਸੇ ਵਰਤੇ ਜੀ ਉਹਨਾਂ ਦੇ ਵੀ ਕਿਉਂ ਬੱਝੇ ਨਾ ਮਰ ਜਾਣ ਇੱਥੇ।
ਤੇ ਰੁੜ ਗਈਆਂ।
ਆਹ ਰੁੜ ਗਏ ਜੀ।
ਇੱਥੇ ਬੜੀ ਮੁਸ਼ਕਿਲ ਨਾਲ ਜਾਨਾਂ ਬਚ ਰਹੀਆਂ ਨੇ। ਪੰਜਾਬ ਦੇ ਵਿੱਚ ਜਿਹੜੇ ਹੜ੍ਹ ਨੇ ਉਹਨਾਂ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਬਹੁਤ ਹੀ ਮਾਸੂਮ ਜਾਨਾਂ ਨੂੰ, ਬਹੁਤ ਹੀ ਮਾਸੂਮ ਲੋਕਾਂ ਨੂੰ। ਲੋਕਾਂ ਦੇ ਘਰ ਢਹਿ ਗਏ ਨੇ, ਲੋਕਾਂ ਦੀਆਂ ਛੱਤਾਂ ਢਹਿ ਗਈਆਂ, ਲੋਕਾਂ ਦੇ ਖਾਣ ਪੀਣ ਦਾ, ਕੱਪੜੇ, ਪਸ਼ੂ ਪੰਛੀ ਸਭ ਕੋਈ ਤਬਾਹ ਹੋ ਗਿਆ। ਸੋ ਅਗਰ ਸਰਕਾਰ ਦੇ ਤੱਕ ਇਹ ਵੀਡੀਓਜ਼ ਜਾ ਰਹੀਆਂ ਨੇ ਤਾਂ ਇਹਨਾਂ ਪਰਿਵਾਰਾਂ ਦੇ ਕੋਲ ਪਹੁੰਚ ਕੇ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਮਾਛੀਵਾੜਾ ਪਿੰਡ ਰਮਦਾਸ ਦੇ ਘੋਨੇਵਾਲ ਰਸਤੇ 'ਚ ਜਾਂਦੇ ਜਾਂਦੇ ਤੁਸੀਂ ਸੜਕਾਂ ਤੇ ਦੇਖੋਗੇ ਇਹਨਾਂ ਅੰਕਲ ਜੀ ਹੁਣਾਂ ਨੂੰ ਬੈਠਿਆਂ। ਸੋ ਇਹਨਾਂ ਦੀ ਮਦਦ ਦੇ ਲਈ ਜ਼ਰੂਰ ਤੁਸੀਂ ਇੱਥੇ ਪਹੁੰਚੋ, ਕਿਉਂਕਿ ਇਹਨਾਂ ਨੂੰ ਵਾਕਿਆ ਦੇ ਵਿੱਚ ਹੀ ਬਹੁਤ ਲੋੜ ਹੈ।